ਸ਼ਬਦ ਆਪਨ ਬਾਪੈ ਨਾਹੀ ਕਿਸੀ ਕੋ ਭਾਵਨ ਕੋ, ਹਰ ਰਾਜਾ ਜੀ ਦੀ ਭਾਵਨਾ ਹੈ। ਤੇ ਜਿਉਂ-ਜਿਉਂ ਕੋਈ ਨਾਮ ਜਪਦਾ ਉਹਦੀ ਭਾਵਨਾ ਬਣਦੀ ਹੈ। ਚੋਜੀ ਪ੍ਰੀਤਮ ਦੇ ਦਰਬਾਰ ਵਿੱਚ ਬੈਠੇ ਹਾਂ, ਸਿਰਫ ਇੱਕ ਛੋਟੀ ਜਿਹੀ ਘਟਨਾ ਕਹਿ ਕੇ ਮੈਂ ਸੰਪੰਨਤਾ ਕਰਨੀ ਹੈ। ਪ੍ਰੇਮਾ ਭਗਤੀ ਕੈਸੀ ਹੈ। ਹਜ਼ੂਰ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਇੱਕ ਵੈਦ ਆਇਆ ਜਿਹਨੇ ਬਹੁਤ ਗੁਣਾਂ ਨੂੰ ਗ੍ਰਹਿਣ ਕੀਤਾ ਹੈ। ਉਹ ਵੈਦ ਵੀ ਨੇ, ਉਹ ਵਿਦਵਾਨ ਵੀ ਨੇ, ਉਹ ਸ਼ਾਇਰ ਵੀ ਨੇ। ਲਾਹੌਰ ਤੋਂ ਆਏ ਨੇ, ਨਾਮ ਉਹਨਾਂ ਦਾ ਸੁਜਾਨ ਰਾਏ। ਅੰਦਰ ਦੀ ਇੱਕ ਖਿੱਚ ਏ, ਵਿਦਵਤਾ ਲੈ ਲਈ ਪਰ ਅੰਦਰ ਨੂੰ ਟਿਕਾ ਨਹੀਂ। ਲੋਕ ਕਹਿੰਦੇ ਨੇ ਤੁਸੀਂ ਦਵਾਈ ਦਿੰਦੇ ਹੋ, ਔਸ਼ਧੀ ਦਿੰਦੇ ਹੋ, ਆਰਾਮ ਮਿਲਦਾ ਹੈ। ਉਹਦੀਆਂ ਅੱਖਾਂ ਭਰ ਆਉਂਦੀਆਂ ਨੇ, ਲੋਕੋ ਤੁਹਾਨੂੰ ਆਰਾਮ ਮਿਲਦਾ ਪਰ ਮੈਨੂੰ ਤਾਂ ਟਿਕਾ ਨਹੀਂ। ਅੰਦਰ ਨੂੰ ਕੋਈ ਆਵਾਜ਼ਾਂ ਮਾਰਦਾ ਪਿਆ। ਲਾਹੌਰ ਇੱਕ ਸੱਜਣ ਨੇ ਸੁਜਾਨ ਰਾਏ ਦੀ ਦੁਕਾਨ ਤੇ ਆਏ, ਕਹਿਣ ਲੱਗੇ ਮੈਂ ਚੱਲਾਂ ਵਾਂ ਅਨੰਦਪੁਰ ਸਾਹਿਬ ਕਲਗੀਆਂ ਵਾਲੇ ਦੇ ਚਰਨਾਂ ਵਿੱਚ, ਆਜ ਚੱਲਣੇ ਤੇ। ਜਦੋਂ ਕਲਗੀਆਂ ਵਾਲਾ ਸ਼ਬਦ ਕਿਹਾ, ਉਸ ਵੈਦ ਨੂੰ ਜਿਹੜੀ ਰੋਜ਼ ਖਿੱਚ ਪੈਂਦੀ ਸੀ ਉਹ ਕਿਸੇ ਰਸ ਵਿੱਚ ਤਬਦੀਲ ਹੋਈ ਤੇ ਇੰਜ ਪ੍ਰਤੀਤ ਹੋਇਆ ਜਿਵੇਂ ਮੇਰੇ ਪਿਆਰੇ ਦਾ ਨਾਮ ਹੀ ਕਿਸੇ ਨੇ ਲਿਆ। ਖਿੱਚ ਸੀ ਹੁਣ ਰਸ ਬਣਨ ਲੱਗੀ, ਉਹਦੇ ਵਿੱਚ ਸਵਾਦ ਆਉਣ ਲੱਗਾ। ਕਹਿੰਦਾ ਚੱਲ ਮੈਂ ਵੀ ਤੇਰੇ ਨਾਲ ਚੱਲਦਾ। ਘਰ ਦੌਲਤ ਦੀ ਕਮੀ ਨਹੀਂ ਸੀ, ਸਭ ਕੁਝ ਨੌਕਰਾਂ ਚਾਕਰਾਂ ਦੇ ਹਵਾਲੇ ਕਰਕੇ ਸੁਜਾਨ ਰਾਏ ਤੁਰ ਪਿਆ। ਤੇ ਜਿਉਂ-ਜਿਉਂ ਅਨੰਦਪੁਰ ਸਾਹਿਬ ਵੱਲੋਂ ਚੱਲੇ ਤਿਉਂ-ਤਿਉਂ ਅੰਦਰ ਉਤੇਜਿਤ ਹੋਣ ਲੱਗਾ, ਅੰਦਰ ਹੋਰ ਪਿਆਸ ਪੈਦਾ ਹੋਣ ਲੱਗੀ, ਪਰ ਉਸ ਪਿਆਸ ਵਿੱਚੋਂ ਕੁਝ ਠੰਡ ਪ੍ਰਤੀਤ ਹੋ ਰਹੀ। ਕਲਗੀ ਵਾਲੇ ਦੇ ਚਰਨਾਂ ਵਿੱਚ ਜਾ ਪਹੁੰਚੇ। ਹਜ਼ੂਰ ਦਾ ਦਰਬਾਰ ਸਜਿਆ, ਚੋਜੀ ਪ੍ਰੀਤਮ ਬੈਠੇ ਨੇ। ਚੌਫਾਲ ਸੁਜਾਨ ਰਾਏ ਜਾ ਹਜ਼ੂਰ ਦੇ ਚਰਨਾਂ ਵਿੱਚ ਡਿੱਗਾ, ਕਹਿਣ ਲੱਗਾ ਮਾਲਕ ਕਿਰਪਾ ਕਰ ਮੈਨੂੰ ਟਿਕਾਣਾ ਬਖਸ਼, ਥਾਂ ਬਖਸ਼। ਸਤਿਗੁਰੂ ਨੇ ਜੋ ਸ਼ਬਦ ਕਹੇ ਇਹਨਾਂ ਨੂੰ ਪ੍ਰੋਫੈਸਰ ਪੂਰਨ ਸਿੰਘ ਹੋਣਾ, ਡਾਕਟਰ ਤਾਰਨ ਸਿੰਘ ਹੋਣਾ, ਖਾਸ ਕਰ ਭਾਈ ਸਾਹਿਬ ਭਾਈ ਵੀਰ ਸਿੰਘ ਹੋਣਾ, ਬੜੇ ਰਸਦਾਇਕ ਸ਼ਬਦ ਕਹਿਣ ਲੱਗੇ। ਹਜ਼ੂਰ ਨੇ ਦੇਖਿਆ ਚਰਨਾਂ ਡਿੱਗੇ ਨੂੰ, ਕਹਿਣ ਲੱਗੇ ਤੇਰੀ ਮੰਜ਼ਿਲ ਇੱਥੇ ਨਹੀਂ। ਮੇਰੀ ਮੰਜ਼ਿਲ ਇੱਥੇ ਨਹੀਂ, ਤੇਰੀ ਮੰਜ਼ਿਲ ਕਿਤੇ ਹੋਰ ਹੈ, ਜਾਂ ਚਲਾ ਜਾਏ ਤੂੰ। ਜਦੋਂ ਸ਼ਬਦ ਹਜ਼ੂਰ ਨੇ ਕਿਹਾ ਦੌੜ ਜਾਏ ਤੂੰ, ਦੂਜੀ ਵਾਰੀ ਕਿਹਾ, ਤੀਜੀ ਵਾਰੀ ਕਿਹਾ, ਦੌੜ ਜਾ ਮਹਾਰਾਜ, ਕਿਹੜੇ ਪਾਸੇ? ਕਹਿਣ ਲੱਗੇ, ਜਿੱਧਰ ਤੇਰਾ ਮੂੰਹ ਹੁੰਦਾ ਉੱਧਰ ਹੀ ਚਲਾ ਜਾ, ਤੇਰੀ ਮੰਜ਼ਿਲ ਉੱਥੇ। ਸਿਮਰਨ ਕਰ, ਮਾਨਵਤਾ ਦੀ ਸੇਵਾ ਕਰ, ਮਾਨਵਤਾ ਦੀ ਸੇਵਾ ਵਿੱਚ ਹੀ ਗੁਰੂ ਵਰਤਦਾ। ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੈ ਲਾਈ। ਤੁਰ ਪਿਆ ਜੀ। ETIHAS ਕਹਿੰਦਾ ਸੁਜਾਨ ਰਾਏ ਬਚਨ ਮੰਨ ਕੇ ਦੌੜਿਆ। ਵੇਖੋ, ਇਹ ਦੌੜਨਾ ਵੀ ਉਹ ਗੁਰੂ ਦਾ ਹੋ ਗਿਆ। ਗੁਰੂ ਦਾ ਹੋਇਆ ਤੇ ਤਾਂ ਹੀ ਦੌੜਿਆ। ਮਹਾਰਾਜ ਜੀ ਨੇ ਕਿਹਾ ਚਲਾ ਜਾ। ਸਾਰਾ ਦਿਨ ਦੌੜਦਾ ਰਿਹਾ, ਸ਼ਾਮ ਢਲੀ, ਸੁੱਧ ਕੋਈ ਨਹੀਂ, ਪੈਰ ਨੂੰ ਠੋਕਰ ਵੱਜੀ, ਜ਼ਮੀਨ ਤੇ ਡਿੱਗਾ, ਬੇਸੁੱਧ ਹੋ ਗਿਆ। ਪਿੰਡ ਵਾਲਿਆਂ ਨੇ ਤਲੀਆਂ ਝੱਸੀਆਂ, ਹੋਸ਼ ਆਈ ਤੇ ਕਹਿੰਦਾ ਮੇਰੀ ਮੰਜ਼ਿਲ ਆ ਗਈ। ਝੌਂਪੜੀ ਬਣਾ ਦਿੱਤੀ, ਦਵਾਈ ਜੰਗਲ ਵਿੱਚ ਜੜੀਆਂ ਬੂਟੀਆਂ ਲਿਆਉਣੀਆਂ, ਕੁੱਟ ਕੇ ਦਵਾਈ ਬਣਾਣੀ, ਲੋਕਾਂ ਦੀ ਦਵਾਈ ਕਰਨੀ। ਗਰਮੀ ਦੇ ਦਿਨਾਂ ਵਿੱਚ ਮੱਟ ਪਾਣੀ ਦੇ ਭਰ ਲੈਣੇ ਤੇ ਜਿੰਨੇ ਆਉਣਾ ਨੂੰ ਪਾਣੀ ਪਿਆਣਾ ਤੇ ਇੱਕੋ ਸ਼ਬਦ ਕਹਿਣਾ, ਪਾਣੀ ਪੀਣ ਵਾਲਿਆ ਇੱਕ ਵਾਰੀ ਆਪਣੀ ਜ਼ਬਾਨ ਤੋਂ ਮੈਨੂੰ ਸੁਣਾ ਜਾ ਧੰਨ ਕਲਗੀਆਂ ਵਾਲਾ। ਬਸ ਇਹੀ ਕਹਿ ਜਾ ਮੈਨੂੰ, ਧੰਨ ਕਲਗੀਆਂ ਵਾਲਾ। ਇਹ ਵੀ ਅਸੀਂ ਵਿਚਾਰ ਕਰਾਂਗੇ ਵੀ ਧੰਨ ਕਲਗੀਆਂ ਵਾਲਾ ਕਹਿਣ ਨਾਲ ਕੀ ਕੁਝ ਮਿਲਦਾ। ਗੁਰੂ ਗ੍ਰੰਥ ਸਾਹਿਬ ਜੀ ਨੇ ਕਿਹਾ ਜਿਹੜਾ ਗੁਰਮੁਖ ਨੂੰ, ਸਿੱਖ ਨੂੰ, ਗੁਰੂ ਨੂੰ ਧੰਨ ਕਹਿੰਦਾ ਉਹਦੇ ਲੇਖੇ ਮੁੱਕ ਜਾਂਦੇ। ਧੰਨ ਕਲਗੀਆਂ ਵਾਲਾ। ਸੰਗਤਾਂ ਨੇ ਆਉਣਾ, ਕਹਿਣਾ ਮਹਾਰਾਜ ਇੱਕ ਵੈਦ ਬੈਠਾ ਹੈ, ਦਵਾਈ ਵੀ ਦਿੰਦਾ ਹੈ, ਪਾਣੀ ਵੀ ਪਿਲਾਉਂਦਾ ਹੈ ਤੇ ਸਿਰਫ ਇੱਕੋ ਗੱਲ ਕਹਿੰਦਾ ਹੈ ਕਿ ਪਾਣੀ ਪੀਣ ਵਾਲਿਓ ਆਪਣੀ ਜ਼ਬਾਨ ਤੋਂ ਇੱਕ ਵਾਰੀ ਮੇਰੇ ਕੰਨਾਂ ਨੂੰ ਸੁਣਾ ਜਾਓ ਧੰਨ ਕਲਗੀਆਂ ਵਾਲਾ। ਸਤਿਗੁਰੂ ਸੁਣਦੇ ਨੇ, ਮੁਸਕਰਾ ਦਿੰਦੇ ਨੇ। ਕਈ ਮਹੀਨੇ ਲੰਘ ਗਏ, ਸਮਾਂ ਲੰਘ ਗਿਆ। ਅੱਜ ਚੋਜੀ ਪ੍ਰੀਤਮ ਨੇ ਉਸ ਇਲਾਕੇ ਵਿੱਚ ਆਉਣਾ, ਉਹਨੂੰ ਸੋਏ ਮਿਲੀ ਕਿ ਮੇਰਾ ਕਲਗੀ ਵਾਲਾ ਆ ਰਿਹਾ ਹੈ। ਕਿੰਨਾ ਖੁਸ਼ ਹੈ। ਕਿੰਨੇ ਮਹੀਨੇ ਹੋਏ, ਗੁਰੂ ਨੇ ਜਿਸ ਕਾਰ ਚਲਾਇਆ ਉਸ ਵਿੱਚ ਲੱਗੇ ਨੇ, ਵਾਪਸ ਅਨੰਦਪੁਰ ਦਾ ਜ਼ਿਕਰ ਹੀ ਨਹੀਂ ਕੀਤਾ ਮੈਂ ਜਾਣਾ। ਮਨ ਚ ਆਇਆ ਅੱਜ ਕਲਗੀ ਵਾਲੇ ਆਉਣਾ ਹੈ, ਦਰਸ਼ਨ ਕਰਾਂਗਾ, ਜਿੱਥੇ ਆਉਣਗੇ ਚਰਨਾਂ ਨੂੰ ਪਰਸਾਂਗਾ। ਜਦੋਂ ਹਜ਼ੂਰ ਦੇ ਆਉਣ ਦਾ ਵੇਲਾ ਸੀ, ਇੰਨੀ ਦੇਰ ਨੂੰ ਇੱਕ ਬਜ਼ੁਰਗ ਮਾਈ ਆਈ, ਕਹਿਣ ਲੱਗੀ ਵੇ ਸੁਜਾਨ ਰਾਏ, ਤੈਨੂੰ ਤੇਰੇ ਗੁਰੂ ਦਾ ਵਾਸਤਾ, ਰੱਬ ਤੇਰਾ ਭਲਾ ਕਰੇ, ਮੇਰੀ ਨੂੰਹ ਨੂੰ ਸੂਲ ਉੱਠਿਆ, ਉਹਦੀ ਦਵਾਈ ਕਰ ਦੇ। ਹੁਣ ਦੇਖੋ ਦੋ ਗੱਲਾਂ ਨੇ, ਇੱਕ ਪਾਸੇ ਗੁਰੂ ਨੇ ਆਉਣਾ ਹੈ, ਇੱਕ ਪਾਸੇ ਲੋੜਵੰਦ ਆ ਗਿਆ।
ਮਨ ਨੇ ਕਿਹਾ, ਮੈਂ ਗੁਰੂ ਦੇ ਦਰਸ਼ਨ ਕਰਾਂ, ਮੇਰੇ ਗੁਰੂ ਨੇ ਆਉਣਾ ਹੈ। ਤੇ ਫਿਰ ਅੰਦਰੋਂ ਆਵਾਜ਼ ਆਈ, ਸੁਜਾਨ ਰਾਏ, ਤੇਰੀ ਮੰਜ਼ਿਲ ਇਹ ਨਹੀਂ, ਮਾਨਵਤਾ ਦੀ ਸੇਵਾ ਕਰ, ਗੁਰੂ ਉਹਦੇ ਵਿੱਚ ਹੀ ਵਰਤਦਾ। ਕੈਸੀ ਬਰੀਕੀ ਦੀ ਗੱਲ! ਇੱਕ ਪਾਸੇ ਸਤਿਗੁਰੂ ਆ ਰਹੇ ਨੇ, ਦੂਜੇ ਪਾਸੇ ਆਵਾਜ਼ ਕਿ ਮੇਰੀ ਨੂੰਹ ਨੂੰ ਸੂਲ ਉੱਠਿਆ, ਤੂੰ ਦਵਾਈ ਕਰ ਦੇ। ਸੁਜਾਨ ਰਾਏ ਦੁਬਿਧਾ ਨੂੰ ਛੱਡ ਦਿੱਤਾ, ਦੋ ਚਿੱਤੇ ਦੀ ਥੂਣ ਸੱਟ ਦਿੱਤੀ, ਚੁੱਪ ਕਰਕੇ ਝੋਲਾ ਪਕੜਿਆ, ਕਹਿੰਦਾ ਨਹੀਂ, ਜਿਸ ਹੁਕਮ ਚ ਗੁਰੂ ਨੇ ਤੈਨੂੰ ਲਾਇਆ, ਜਿਸ ਕਾਰ ਚ ਲਾਇਆ, ਤੂੰ ਹੁਕਮ ਮੰਨ। ਝੋਲਾ ਪਕੜ ਕੇ ਉਹਦੇ ਘਰ ਗਿਆ, ਦਵਾਈ ਦਾ ਔਸ਼ਧੀ ਦਿੱਤੀ। ਕੁਝ ਸਮਾਂ ਉਹਨਾਂ ਦੇ ਘਰ ਠਹਿਰਿਆ, ਉਸ ਔਰਤ ਨੂੰ ਟਿਕਾ ਮਿਲਿਆ ਤੇ ਉਹਨਾਂ ਦੀਆਂ ਅੱਖਾਂ ਵਿੱਚ ਪਾਣੀ ਸੀ ਨੂੰਹ ਸੱਸ ਦੀਆਂ 'ਚ। ਤੇ ਬਸ ਇੱਕੋ ਅੰਦਰੋਂ ਆਵਾਜ਼ ਨਿਕਲੀ, ਸੁਜਾਨ ਰਾਏ, ਜਿਸ ਮੰਜ਼ਿਲ ਨੂੰ ਲੈ ਕੇ ਤੁਰਿਆ, ਰੱਬ ਮਿਹਰ ਕਰੇ ਤੈਨੂੰ ਮੰਜ਼ਿਲ ਮਿਲ ਜਾਏ। ਵਾਪਸ ਆਏ, ਉਹਨਾਂ ਦੀ ਕੁੱਲੀ ਕੋਲ ਬੜਾ ਇਕੱਠ ਸੀ, ਬੜੀ ਭੀੜ ਹੈ, ਕਈ ਬਜ਼ੁਰਗ, ਨੌਜਵਾਨ ਬੱਚੇ। ਮਨ ਚ ਆਇਆ, ਸੁਜਾਨ ਰਾਏ, ਕਲਗੀ ਵਾਲੇ ਤਾਂ ਆਏ, ਸੁਣਿਆ ਸੀ ਉਹ ਚਲਾ ਜਾਣਾ ਸੀ ਜਲਦੀ ਹਜ਼ੂਰ ਨੇ, ਪਤਾ ਨਹੀਂ ਇਹ ਕਿਹੜਾ ਆਦਮੀ ਅੱਜ ਕੋਈ ਲੋੜਵੰਦ ਆਇਆ, ਕਿੰਨਾ ਕੁ ਕਿਸੇ ਨੂੰ ਕੋਈ ਰੋਗ ਹੋ ਸਕਦਾ, 200 ਦੁੱਖ ਹੋ ਸਕਦਾ, ਇੰਨੀ ਭੀੜ ਤੇਰੀ ਕੁੱਲੀ ਅੱਗੇ, ਜਲਦੀ ਚੱਲ, ਗੁਰੂ ਦੀ ਸੇਵਾ ਇਹਦੇ ਵਿੱਚ ਗਏ। ਜਦੋਂ ਭੀੜ ਚੀਰ ਕੇ ਅੰਦਰ ਗਏ, ਜਿੱਥੇ ਸੁਜਾਨ ਰਾਏ ਆਸਣ ਤੇ ਬੈਠਦਾ ਸੀ, ਉੱਥੇ ਕਲਗੀ ਵਾਲੇ ਬੈਠੇ ਹੋਏ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬੈਠੇ ਨੇ। ਹਜ਼ੂਰ ਦੇ ਦਰਸ਼ਨ ਕੀਤੇ, ਅੱਜ ਉਸੇ ਤਰ੍ਹਾਂ ਡਿੱਗੇ ਜਿਸ ਤਰ੍ਹਾਂ ਕੁਝ ਮਹੀਨੇ ਪਹਿਲਾਂ ਅਨੰਦਪੁਰ ਸਾਹਿਬ ਡਿੱਗੇ ਸੀ। ਦਰਸ਼ਨ ਕੀਤੇ, ਸਤਿਗੁਰੂ ਦੀ ਛੂਹ ਮਿਲੀ, ਬੈਰਾਗ ਚ ਆ ਕੇ ਰੋ ਪਏ। ਕਲਗੀ ਵਾਲੀ ਸੱਚੀ ਸਰਕਾਰ ਨੇ ਸਿਰ ਤੇ ਹੱਥ ਰੱਖਿਆ, ਚਰਨਾਂ ਤੋਂ ਚੁੱਕ ਕੇ ਸੀਨੇ ਨਾਲ ਲਾਇਆ, ਕਹਿਣ ਲੱਗੇ, ਸੁਜਾਨ ਰਾਏ, ਅਸੀਂ ਤੈਨੂੰ ਲੈਣ ਵਾਸਤੇ ਆਏ ਹਾਂ, ਅਸੀਂ ਤੈਨੂੰ ਲੈਣ ਲਈ ਆਏ ਹਾਂ, ਤੈਨੂੰ ਕੁਝ ਦੇਣਾ ਹੈ। ਅੱਜ ਤੱਕ ਦਵਾਈ ਨਾਲ ਲੋਕਾਂ ਦੇ ਤਨ ਦੇ ਰੋਗ ਕੀਤੇ ਦੂਰ, ਪਾਣੀ ਪਿਆ ਕੇ ਪਿਆਸ ਦੂਰ ਕੀਤੀ। ਅੱਜ ਤੋਂ ਬਾਅਦ ਅਸੀਂ ਤੈਨੂੰ ਬਾਣੀ ਦੀ ਬਖਸ਼ਿਸ਼ ਦੇਣ ਲੱਗੇ ਹਾਂ। ਅੱਗੇ ਸਰੀਰ ਦੀਆਂ ਬਿਮਾਰੀਆਂ ਦਾ ਇਲਾਜ ਕਰਦਾ ਸੀ, ਅੱਜ ਤੋਂ ਬਾਅਦ ਮਨ ਦੀਆਂ ਦਾ ਵੀ ਇਲਾਜ ਕਰਦਾ। ਸਤਿਗੁਰੂ ਆਪਣੇ ਨਾਲ ਲੈ ਗਏ। ਇਹ ਵੀ ਇੱਕ ਪ੍ਰੇਮਾ ਭਗਤੀ ਦੀ ਖੇਡ। ਜਦੋਂ ਪ੍ਰੇਮ ਵਿੱਚ ਭਿੱਜ ਕੇ ਕੋਈ ਗੁਰੂ ਨੂੰ ਪੁਕਾਰਦਾ ਹੈ, ਉਹ ਇਹ ਹੀ ਤਰਲਾ ਲੈਂਦਾ, ਮਾਲਕਾ, ਇਹ ਦਿਨ ਕਿਤੇ ਟੁੱਟ ਨਾ ਜਾਏ, ਕਿਤੇ ਪ੍ਰਕਾਰ ਨਾ ਟੁੱਟੋ ਪ੍ਰੀਤ, ਦਾਸ ਤੇਰੇ ਕੀ ਨਿਰਮਲ ਰੀਤ, ਵੇਖੀ ਕਿਤੇ ਟੁੱਟ ਨਾ ਜਾਏ ਮਾਲਕਾ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਅਵਰ ਸੰਗ ਤੋਰੀ ਇਹ ਨਫ਼ਰਤ ਨਹੀਂ, ਅਵਰ ਸੰਗ ਤੋਰੀ ਦਾ ਅਰਥ ਹੈ ਕਿਸੇ ਦਾ ਕੋਈ, ਕਿਸੇ ਦਾ ਕੋਈ, ਮੈਂ ਸਾਰਿਆਂ ਨਾਲ ਲੇਖੇ ਮੁਕਾਇਆ, ਕੇਵਲ ਮੇਰਾ ਤੂੰ ਹੀ।
ਸਿਰਫ ਤੂੰ ਹੈ। ਹਜ਼ੂਰ ਨੇ ਕਿਹਾ, ਜਿਨ੍ਹਾਂ ਨੂੰ ਪ੍ਰੇਮਾ ਭਗਤੀ ਦੀ ਦਾਤ ਮਿਲ ਗਈ, ਉਹ ਵੱਡਿਆਂ ਭਾਗਾਂ ਵਾਲੇ ਹੋ ਗਏ, ਉਹਨਾਂ ਦੀ ਖੁਸ਼ਕਿਸਮਤੀ ਹੈ। ਪਿਆਰਿਓ, ਇਹ ਅੱਜ ਕਲਗੀ ਵਾਲੇ ਤੋਂ ਮੰਗ ਕੇ ਜਾਈਏ, ਦਾਤਾ ਇਸ PATNA ਸਾਹਿਬ ਦੀਆਂ ਗਲੀਆਂ ਵਿੱਚ ਸਾਰੇ ਪ੍ਰੇਮੀ ਤੇਰੀ ਰਹਿਮਤਾਂ ਲੈਂਦੇ ਸਨ। ਕਿਤੇ ਕੋਈ ਖਿਚੜੀ ਬਣਾ ਕੇ ਉਡੀਕਦਾ ਹੈ, ਕਿਤੇ ਕੋਈ ਚੌਂਕੜੀ ਮਾਰ ਕੇ ਉਡੀਕਦਾ ਕਿ ਮੇਰੇ ਘਰ ਵਿੱਚ ਆਉਣਾ, ਭਾਗ ਲਾਣਾ, ਕਿਸੇ ਦੇ ਬਾਗ ਹਰੇ ਕਰਨਾ, ਤੂੰ ਕਿਰਪਾ ਕਰ। ਅਸੀਂ ਇਹਦੇ ਯੋਗ ਨਹੀਂ। ਜੇ ਕਹੀਏ ਵੀ ਅਸੀਂ ਇਹਦੇ ਲਾਇਕ ਆ, ਸਾਡਾ ਭਾਂਡਾ ਪ੍ਰੇਮ ਦੇ ਲਾਇਕ, ਮੈਂ ਆਪਣੀ ਗੱਲ ਕਰ ਰਿਹਾ ਸਿਰਫ। ਮਾਲਕ, ਅਸੀਂ ਇਹਦੇ ਯੋਗ ਨਹੀਂ, ਪਰ ਲੋਹਾ ਚੁੰਬਕ ਦੇ ਨੇੜੇ ਜਾਏ, ਲੋਹੇ ਪੱਲੇ ਕੀ, ਚੁੰਬਕ ਦੀ ਖਿੱਚ ਆਪਣੇ ਆਪ ਹੀ ਉਹਨੂੰ ਖਿੱਚਦੀ। ਤੂੰ ਕਿਰਪਾ ਕਰ। ਹਜ਼ੂਰ ਨੇ ਕਿਹਾ, ਜਿਨ੍ਹਾਂ ਨੂੰ ਕਿ ਪ੍ਰੇਮਾ ਭਗਤੀ ਦੀ ਦਾਤ ਮਿਲ ਗਈ, ਉਹ ਵੱਡਿਆਂ ਭਾਗਾਂ ਵਾਲੇ ਹਨ।
ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ।
ਹਜ਼ੂਰ ਧੰਨ ਗੁਰੂ ਪੰਚਮ ਪਾਤਸ਼ਾਹ ਮਿਹਰ ਕਰਦੇ ਨੇ ਕਿ ਜਿਸ ਨੇ ਵੀ ਉਸ ਪਰਮਾਤਮਾ ਦੇ ਨਾਮ ਨੂੰ ਧਿਆਇਆ, ਆਪਣੇ ਲਈ ਨਿਮਰਤਾ ਵੀ ਸ਼ਬਦ ਕਹਿ ਰਹੇ ਨੇ ਕਿ ਧੰਨ ਗੁਰੂ ਅਰਜਨ ਸਾਹਿਬ ਉਸ ਪਰਿਪੂਰਨ ਪਰਮਾਤਮਾ ਨੂੰ ਧਿਆਇਆ, ਉਹਨੂੰ ਜਪਿਆ ਤੇ ਸਾਰੇ ਸੁੱਖ, ਸਾਰੇ ਫਲ, ਸਾਰੀਆਂ ਰਹਿਮਤਾਂ ਉਹਨੂੰ ਮਿਲ ਗਈਆਂ, ਕਿਉਂਕਿ ਨਾਮ ਜਿੱਥੇ ਆ ਜਾਏ ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ। ਮਹਾਰਾਜ ਜੀ ਨੇ ਤਾਂ ਹੀ ਕਿਹਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈਂ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਅਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਜੇ ਹਰ ਸਿਮਰਨ ਭਇਆ ਤੈ ਉਪਾਧ ਗਤ ਕੀਨੀ, ਉਹ ਤੇ ਕੁਸ਼ਲ ਆ। ਜੇ ਹਰ ਸਿਮਰਨ ਭਇਆ ਤੈ ਉਪਾਧ ਗਤ ਕੀਨੀ, ਵਡ ਭਾਗੀ ਹਰ ਜਪਨਾ, ਜਨ ਨਾਨਕ ਕਉ ਗੁਰ ਇਹ ਮਤ ਦੀਨੀ। ਇਹ ਮਤ ਕਿਹੜੀ ਮਤ? ਜਪ ਹਰ ਭਵਜਲ ਤਰਨਾ। ਹਰੀ ਨੂੰ ਜਪ, ਭਵ ਸਾਗਰ ਤੋਂ ਪਾਰ ਹੋ ਜਾਏਗਾ। ਇੰਨੀਆਂ ਕੁ ਬੇਨਤੀਆਂ ਸਵੀਕਾਰ ਕਰਨੀਆਂ ਜੀ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਸਤਿਗੁਰੂ ਗੁਰੂ ਕਲਗੀ ਵਾਲਾ ਸੱਚਾ ਪਾਤਸ਼ਾਹ ਸਾਰਿਆਂ ਦੀ ਭਾਵਨਾ ਅੰਦਰ ਤੋਂ ਭਾਗ ਲਾਏ।
ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਏ ਜਿਸ ਵਡ ਭਾਗੀ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਅਕਾਲ।